ਕੁਝ ਘੰਟਿਆਂ ਦੇ ਵਿੱਚ ਮੀਂਹ ਪੈ ਸਕਦਾ ਹੈ। ਇਹ ਧੁੱਪ ਨੂੰ ਵੇਖ ਕੇ ਇਹ ਨਾ ਸਮਝ ਲਿਓ ਕਿ ਮੌਸਮ ਖਰਾਬ ਨਹੀਂ ਹੋਣਾ। ਦੱਸ ਦਈਏ ਕਿ 10 ਜ਼ਿਲ੍ਹਿਆਂ ਦੇ ਵਿੱਚ ਅਲਰਟ ਜਾਰੀ ਹੋ ਗਿਆ ਹੈ, Yellow ਅਲਰਟ ਜਾਰੀ ਹੋ ਗਿਆ ਹੈ। ਪੰਜਾਬ ਦੇ ਉਹ 10 ਜ਼ਿਲ੍ਹੇ ਜਿੱਥੇ ਤੂਫਾਨ ਵੀ ਆਵੇਗਾ ਤੇ ਮੀਂਹ ਵੀ ਪੈ ਸਕਦਾ ਹੈ। ਸੋ ਕਿਹੜੇ ਜ਼ਿਲ੍ਹੇ ਨੇ, ਤੁਹਾਡਾ ਸ਼ਹਿਰ ਉਹਦੇ ਵਿੱਚ ਆਉਂਦਾ ਹੈ ਜਾਂ ਨਹੀਂ, ਸਾਰਾ ਕੁਝ ਜਾਣ ਲਵੋ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਮੌਸਮ ਨੂੰ ਲੈ ਕੇ ਜੋ ਹੈ ਉਹ ਬਹੁਤ ਭਵਿੱਖਬਾਣੀਆਂ ਹੁੰਦੀਆਂ ਨੇ, ਬਹੁਤ ਵਾਰ ਭਵਿੱਖਬਾਣੀਆਂ ਸੱਚ ਵੀ ਹੁੰਦੀਆਂ ਨੇ। ਸੋ ਜੋ ਹੈ ਪੰਜਾਬ ਦੇ 10 ਜ਼ਿਲ੍ਹਿਆਂ ਦੇ ਵਿੱਚ ਮੀਂਹ ਅਤੇ ਤੂਫਾਨ ਦੀ ਗੱਲ ਜਿਹੜੀ ਹੈ ਉਹ ਆਖੀ ਗਈ ਹੈ। ਤੁਹਾਨੂੰ ਅੱਗੇ ਦੱਸਾਂਗੇ ਕਿ ਉਹ ਜ਼ਿਲ੍ਹੇ ਕਿਹੜੇ ਨੇ, ਪਰ ਉਸ ਤੋਂ ਪਹਿਲਾਂ ਦੱਸ ਦਈਏ ਕਿ ਇਸ ਸਮੇਂ ਗਰਮੀ ਬਹੁਤ ਜ਼ਿਆਦਾ ਹੈ ਤੇ ਗਰਮੀ ਨੂੰ ਲੈ ਕੇ ਲੋਕਾਂ ਦਾ ਬਾਹਰ ਨਿਕਲਣਾ ਔਖਾ ਹੋ ਗਿਆ ਹੈ। ਖਾਸ ਕਰਕੇ ਜਿਹੜੇ ਲੋਕ ਮਜ਼ਦੂਰੀ ਕਰਦੇ ਨੇ, ਜਿਹੜੇ ਲੋਕ ਦਿਹਾੜੀਦਾਰ ਨੇ, ਜਿਨ੍ਹਾਂ ਨੂੰ ਧੁੱਪੇ ਕੰਮ ਕਰਨਾ ਪੈਂਦਾ ਹੈ, ਉਹਨਾਂ ਦਾ ਬੁਰਾ ਹਾਲ ਹੋਇਆ ਪਿਆ ਹੈ ਤੇ ਲੋਕ ਸਿਰਫ ਇਹੀ ਕਹਿ ਰਹੇ ਨੇ ਕਿ ਬਸ ਮੌਸਮ ਵਧੀਆ ਹੋ ਜਾਵੇ। ਸੋ ਮੌਸਮ ਨੂੰ ਲੈ ਕੇ ਮੌਸਮ ਵਿਭਾਗ ਦੇ ਵੱਲੋਂ ਭਵਿੱਖਬਾਣੀਆਂ ਜਿਹੜੀਆਂ ਨੇ ਉਹ ਕਰਨੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਸੋ 4 ਦਿਨ ਲਗਾਤਾਰ ਮੀਂਹ ਦੀ ਗੱਲ ਜਿਹੜੀ ਹੈ ਉਹ ਆਖੀ ਜਾ ਰਹੀ ਹੈ ਕਿ ਮੌਸਮ ਜਿਹੜਾ ਹੈ ਉਹ ਸੁਹਾਵਣਾ ਹੋ ਸਕਦਾ ਹੈ, ਮੌਸਮ ਜਿਹੜਾ ਹੈ ਉਹ ਵਧੀਆ ਹੋ ਸਕਦਾ ਹੈ ਤੇ ਮੀਂਹ ਦੀ ਗੱਲ ਜਿਹੜੀ ਹੈ ਉਹ ਆਖੀ ਗਈ ਹੈ। ਬਹੁਤ ਸਾਰੇ ਥਾਵਾਂ ਤੇ ਹਲਕਾ ਮੀਂਹ ਪਵੇਗਾ ਤੇ ਬਹੁਤ ਸਾਰੇ ਥਾਵਾਂ ਤੇ ਜੋ ਹੈ ਉਹ ਭਾਰੀ ਤੂਫਾਨ ਵੀ ਆ ਸਕਦਾ ਹੈ। ਸੋ 30 ਮਈ ਤੱਕ ਇਹ ਭਵਿੱਖਬਾਣੀ ਕੀਤੀ ਗਈ ਹੈ ਕਿ 30 ਤਰੀਕ ਤੱਕ ਅਜਿਹਾ ਹੋ ਸਕਦਾ ਹੈ, 30 ਤਰੀਕ ਤੱਕ ਜੋ ਹੈ ਉਹ ਮੀਂਹ ਪੈ ਸਕਦਾ ਹੈ। ਸੋ ਕਿਹੜੇ-ਕਿਹੜੇ ਜ਼ਿਲ੍ਹੇ ਨੇ ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ ਜੀ। ਪੰਜਾਬ ਦੇ 10 ਜ਼ਿਲ੍ਹੇ ਜਿਹੜੇ ਕਿ Yellow ਅਲਰਟ ਤੇ ਨੇ ਇਸ ਸਮੇਂ, ਉਹ ਜ਼ਿਲ੍ਹੇ ਨੇ। ਸਭ ਤੋਂ ਪਹਿਲਾਂ ਤਾਂ ਜ਼ਿਲ੍ਹਾ ਹੈ ਜੀ ਜਲੰਧਰ। ਜਲੰਧਰ ਦੇ ਵਿੱਚ ਵੀ ਜਿਹੜਾ ਹੈ ਉਹ ਮੀਂਹ ਦੀ ਗੱਲ ਜਿਹੜੀ ਆ ਉਹ ਆਖੀ ਗਈ ਹੈ। ਅਗਲਾ ਜ਼ਿਲ੍ਹਾ ਜਿਹੜਾ ਹੈ ਉਹ ਕਪੂਰਥਲਾ। ਕਪੂਰਥਲਾ ਦੇ ਵਿੱਚ ਵੀ ਕਿਹਾ ਜਾ ਰਿਹਾ ਕਿ ਮੌਸਮ ਸੁਹਾਵਣਾ ਹੋ ਸਕਦਾ ਹੈ, ਬਾਰਿਸ਼ ਇੱਥੇ ਵੀ ਜਿਹੜੀ ਆ ਉਹ ਆ ਸਕਦੀ ਹੈ। ਅਗਲਾ ਜ਼ਿਲ੍ਹਾ ਹੈ ਜੀ ਨਵਾਂ ਸ਼ਹਿਰ। ਨਵਾਂ ਸ਼ਹਿਰ ਨੂੰ ਲੈ ਕੇ ਵੀ Yellow ਅਲਰਟ ਜਾਰੀ ਹੋਇਆ ਹੈ ਕਿ ਨਵਾਂ ਸ਼ਹਿਰ ਦੇ ਵਿੱਚ ਵੀ ਮੀਂਹ ਦੀ ਗੱਲ ਜਿਹੜੀ ਆ ਉਹ ਆਖੀ ਗਈ ਹੈ। ਅਗਲਾ ਸ਼ਹਿਰ ਹੈ ਜੀ ਹੁਸ਼ਿਆਰਪੁਰ। ਹੁਸ਼ਿਆਰਪੁਰ ਦੇ ਵਿੱਚ ਵੀ ਹਲਕਾ ਜੋ ਹੈ ਮੀਂਹ ਪੈ ਸਕਦਾ ਹੈ, ਮਤਲਬ ਮੌਸਮ ਜਿਹੜਾ ਇੱਥੇ ਸੁਹਾਵਣਾ ਹੋ ਸਕਦਾ ਹੈ। ਜਿਵੇਂ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਤੂਫਾਨ ਦੀ ਗੱਲ ਵੀ ਆਖੀ ਜਾ ਰਹੀ ਹੈ, ਸੋ ਉਹਦੇ ਵਿੱਚ ਹੁਸ਼ਿਆਰਪੁਰ ਵੀ ਸ਼ਾਮਲ ਹੈ। ਤੇ ਨਾਲ ਦੀ ਨਾਲ ਜਿਹੜਾ ਅਗਲਾ ਸ਼ਹਿਰ ਹੈ ਉਹ ਰੂਪਨਗਰ ਹੈ। ਰੂਪਨਗਰ ਦੇ ਵਿੱਚ ਵੀ ਮੀਂਹ ਦੀ ਗੱਲ ਜਿਹੜੀ ਆ ਉਹ ਆਖੀ ਗਈ ਹੈ ਕਿ ਰੂਪਨਗਰ ਦੇ ਵਿੱਚ ਵੀ ਤੂਫਾਨ ਆ ਸਕਦਾ ਹੈ ਤੇ ਮੀਂਹ ਜਿਹੜਾ ਉਹ ਪੈ ਸਕਦਾ ਹੈ। ਅਗਲਾ ਜ਼ਿਲ੍ਹਾ ਹੈ ਜੀ ਅੰਮ੍ਰਿਤਸਰ। ਅੰਮ੍ਰਿਤਸਰ ਦੇ ਵਿੱਚ ਵੀ ਮੀਂਹ ਦੀ ਗੱਲ ਆਖੀ ਗਈ ਹੈ ਤੇ ਅੰਮ੍ਰਿਤਸਰ ਦੇ ਵਿੱਚ ਵੀ ਮੌਸਮ ਜਿਹੜਾ ਹੈ ਉਹ ਸੁਹਾਵਣਾ ਹੋ ਸਕਦਾ ਹੈ, ਕਿਉਂਕਿ ਇਸ ਸਮੇਂ ਧੁੱਪ ਬਹੁਤ ਜ਼ਿਆਦਾ ਹੈ, ਧੁੱਪ ਦੇ ਨਾਲ ਲੋਕਾਂ ਦਾ ਬੁਰਾ ਹਾਲ ਹੋਇਆ ਪਿਆ ਤੇ ਇਸ ਦੇ ਵਿਚਕਾਰ ਹੀ ਜਿਹੜਾ ਹੈ ਉਹ ਮੀਂਹ ਦੀ ਗੱਲ ਸੁਣ ਕੇ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਖੁਸ਼ ਵੀ ਨੇ। ਤੇ ਅਗਲਾ ਜ਼ਿਲ੍ਹਾ ਤਰਨਤਾਰਨ ਵੀ ਹੈ। ਤਰਨਤਾਰਨ ਦੇ ਵਿੱਚ ਵੀ ਮੀਂਹ ਦੀ ਗੱਲ ਜਿਹੜੀ ਹੈ ਉਹ ਆਖੀ ਜਾ ਰਹੀ ਹੈ। ਪਠਾਨਕੋਟ ਦੇ ਵਿੱਚ ਮੀਂਹ ਦੀ ਗੱਲ ਆਖੀ ਜਾ ਰਹੀ ਹੈ। ਫਾਜ਼ਿਲਕਾ ਦੇ ਵਿੱਚ ਮੀਂਹ ਦੀ ਗੱਲ ਆਖੀ ਜਾ ਰਹੀ ਹੈ। ਸੋ ਵੱਖ-ਵੱਖ ਜ਼ਿਲ੍ਹੇ ਜਿਹੜੇ ਨੇ ਉਹ ਮੀਂਹ ਦੀ ਗੱਲ ਜਿਹੜੀ ਆ ਉਹ ਆਖੀ ਜਾ ਰਹੀ ਹੈ। ਸੋ ਕਮੈਂਟਾਂ ਦੇ ਵਿੱਚ ਦੱਸਿਓ ਕਿ ਤੁਹਾਡਾ ਜ਼ਿਲ੍ਹਾ ਕਿਹੜਾ ਹੈ, ਕਿ ਤੁਹਾਡੇ ਜ਼ਿਲ੍ਹੇ ਦੇ ਵਿੱਚ ਵੀ ਮੀਂਹ ਵਾਲਾ ਮੌਸਮ ਹੈ ਜਾਂ ਨਹੀਂ, ਕਿ ਜਾਂ ਤੁਹਾਡੇ ਜ਼ਿਲ੍ਹੇ ਦੇ ਵਿੱਚ ਇਸ ਸਮੇਂ ਧੁੱਪ ਹੈ। ਤੁਹਾਡਾ ਜ਼ਿਲ੍ਹਾ ਕਿਹੜਾ ਹੈ, ਆਪਣੇ ਜ਼ਿਲ੍ਹਿਆਂ ਦਾ ਨਾਮ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ ਅਤੇ ਮੌਸਮ ਕਿਹੋ ਜਿਹਾ ਹੈ ਤੁਹਾਡੇ ਜ਼ਿਲ੍ਹੇ ਦੇ ਵਿੱਚ ਉਹ ਜ਼ਰੂਰ ਦੱਸਿਓ, ਤਾਂ ਕਿ ਪਤਾ ਲੱਗ ਸਕੇ ਕਿ ਪੂਰੇ ਪੰਜਾਬ ਦੇ ਵਿੱਚ ਇਸ ਸਮੇਂ ਮੌਸਮ ਜਿਹੜਾ ਹੈ ਉਹ ਕਿਹੋ ਜਿਹਾ ਬਣਿਆ ਹੋਇਆ ਹੈ ਅਤੇ ਮੀਂਹ ਕਿਹੜੇ-ਕਿਹੜੇ ਜ਼ਿਲ੍ਹੇ ਦੇ ਵਿੱਚ ਪੈਣ ਵਾਲਾ ਹੈ।